ਲੁਧਿਆਣਾ ਵਿੱਚ ਨਗਰ ਨਿਗਮ ਜ਼ੋਨ ਬੀ ਨੇੜੇ ਲੋਕਾਂ ਨੇ ਦੋ ਸਨੈਚਰਾਂ ਦੀ ਕੁੱਟਮਾਰ ਕੀਤੀ। ਇਹ ਸਨੈਚਰ ਪ੍ਰਵਾਸੀ ਨੌਜਵਾਨ ਤੋਂ ਨਕਦੀ ਖੋਹ ਕੇ ਫਰਾਰ ਹੋ ਗਏ ਸਨ। ਰੌਲਾ ਸੁਣ ਕੇ ਲੋਕਾਂ ਨੇ ਪਿੱਛਾ ਕਰਕੇ ਸਨੈਚਰਾਂ ਨੂੰ ਫੜਿਆ। ਦੋਸ਼ੀ ਸਸਤੀ ਟਿਕਟ ਅਤੇ ਸੀਟ ਦਿਵਾਉਣ ਦੇ ਬਹਾਨੇ ਰੇਲਵੇ ਸਟੇਸ਼ਨ ਤੋਂ ਯਾਤਰੀ ਨੂੰ ਝਾਂਸਾ ਦੇ ਕੇ ਸੁੰਨਸਾਨ ਜਗ੍ਹਾ ਤੇ ਲੈ ਗਏ ਤੇ ਰਸਤੇ ਵਿੱਚ ਉਸ ਤੋਂ ਟਿਕਟ ਬਦਲੇ ਪੈਸੇ ਮੰਗਣ ਲੱਗੇ। ਜਿਵੇਂ ਹੀ ਯਾਤਰੀ ਨੇ ਪੈਸੇ ਦੇਣ ਲਈ ਆਪਣਾ ਪਰਸ ਕੱਢਿਆ ਤਾਂ ਇਹ ਬਦਮਾਸ਼ ਉਸ ਦਾ ਪਰਸ ਖੋਹ ਕੇ ਫਰਾਰ ਹੋ ਗਏ। ਇਸ ਸੰਬੰਧੀ ਐਸਐਚਓ ਅੰਮ੍ਰਿਤਪਾਲ ਸ਼ਰਮਾ ਨੇ ਦੱਸਿਆ ਕਿ ਪੁਲਿਸ ਨੇ ਦੋ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਹੈ। ਦੋਵੇਂ ਮੁਲਜ਼ਮ ਦਿੱਲੀ ਵਿੱਚ ਕੰਮ ਕਰਦੇ ਹਨ। ਮੂਲ ਰੂਪ ਵਿੱਚ ਇਹ ਬਿਹਾਰ ਦੇ ਰਹਿਣ ਵਾਲੇ ਹਨ, ਜਿਨ੍ਹਾਂ ਦੀ ਪਛਾਣ ਪੰਕਜ ਅਤੇ ਸੁਨੀਲ ਮਹਿਤੋ ਵਜੋਂ ਹੋਈ ਹੈ। ਸੁਨੀਲ ਦਿੱਲੀ ਵਿੱਚ ਰਿਕਸ਼ਾ ਚਾਲਕ ਦਾ ਕੰਮ ਕਰਦਾ ਹੈ, ਜਦਕਿ ਪੰਕਜ ਦਿੱਲੀ ਵਿੱਚ ਵਿਆਹ ਦੇ ਕਾਰਡ ਬਣਾਉਣ ਦੀ ਦੁਕਾਨ ਤੇ ਕੰਮ ਕਰਦਾ ਹੈ। ਪੁਲਿਸ ਨੇ ਇਹਨਾਂ ਬਦਮਾਸ਼ਾਂ ਤੋਂ ਕੁਝ ਸਿਮ ਵੀ ਬਰਾਮਦ ਕੀਤੇ ਹਨ। ਇਹਨਾਂ ਨੂੰ ਅਦਾਲਤ ਵਿੱਚ ਪੇਸ਼ ਕਰਕੇ ਰਿਮਾਂਡ ਤੇ ਲੈ ਕੇ ਹੋਰ ਪੁੱਛਗਿੱਛ ਕੀਤੀ ਜਾਵੇਗੀ।
ਸਰ, ਦੋ ਠੱਗ ਕਿਸਮ ਦੇ ਬੰਦੇ ਪਕੜੇ ਆ, ਸਰ ਇਹ ਕੀ ਮਾਮਲਾ ਵਾ ਪੂਰਾ?
ਇਹ ਆਪਣੇ ਠੱਗ ਕਿਸਮ ਦੇ ਨਹੀਂ, ਇਹ ਇੱਕ ਤਰ੍ਹਾਂ ਇਹਨਾਂ ਨੇ ਚੋਰੀ ਸਨੈਚਿੰਗ ਕੀਤੀ ਆ। ਬੰਦੇ ਨੂੰ ਪਹਿਲਾਂ ਬੁਲਾਇਆ ਇਹਨਾਂ ਨੇ, ਬੁਲਾ ਕੇ ਫਿਰ ਇਹਨਾਂ ਨੇ ਉਹਦੇ ਨਾਲ ਜਿਹੜਾ ਪੈਸੇ ਦੀ ਖੋਹ ਕੀਤੀ ਆ ਅਤੇ ਉਸ ਦੌਰਾਨ ਫਿਰ ਇਹਨਾਂ ਨੂੰ ਆਪਾਂ ਇਹਨੇ ਬੰਦੇ ਨੇ ਸਾਡੇ ਕੋਲ ਕੰਪਲੇਂਟ ਦਿੱਤੀ ਸੰਜੀਵ ਚੌਧਰੀ ਨੇ, ਅਤੇ ਉਸ ਤੋਂ ਬਾਅਦ ਆਪਾਂ ਪੁਲਿਸ ਪਾਰਟੀ ਨਾਲ ਜਿਹੜੀ ਹੈਗੀ ਐਫ I register ਕਰਕੇ ਉਹਨਾਂ ਨੂੰ ਟਰੇਸ ਆਊਟ ਕਰਕੇ ਅਰੈਸਟ ਕੀਤਾ।
ਸਨੈਚਿੰਗ। ਸਰ, ਕੀ ਨਾਮ ਹੈ ਦੋਨਾਂ ਆਰੋਪੀਆਂ ਦੇ?
ਇਹਦਾ ਇੱਕ ਦਾ ਨਾਮ ਸੁਨੀਲ ਮਹੰਤੋ ਹੈ ਜੀ, ਇੱਕ ਦਾ ਨਾਮ ਪੰਕਜ ਕੁਮਾਰ ਹੈ।
ਸਰ, ਇਹ ਰਹਿਣ ਵਾਲੇ ਕਿੱਥੇ ਦੇ ਨੇ?
ਇਹ ਬਿਹਾਰ ਦੇ ਰਹਿਣ ਵਾਲੇ ਨੇ।
ਤੇ ਉਰੇ ਸਰ ਇਹ ਕਿਸ ਤਰੀਕੇ ਦੇ ਨਾਲ ਇਹਨਾਂ ਨੇ ਅ, ਵਾਰਦਾਤ ਨੂੰ ਅੰਜਾਮ ਦਿੱਤਾ?
ਇਹਨਾਂ ਦਾ ਮੋਡ ਆਫ ਆਪਰੈਂਡੀ ਇਹ ਸੀ ਵੀ ਇੱਕ ਵਾਰੀ ਜਿੱਦਾਂ ਕਿ ਭੋਲੇ ਭਾਲੇ ਬੰਦਿਆਂ ਨੂੰ ਸਟੇਸ਼ਨ ਕੋਲੋਂ ਲੈ ਆਉਂਦੇ ਸੀ, ਆ ਜਾਓ ਤੁਹਾਡਾ ਅਸੀਂ ਕਿਰਾਇਆ ਘੱਟ ਕਰਾ ਦਾਂਗੇ, ਤੁਹਾਨੂੰ ਅਸੀਂ ਸਾਡਾ ਟੀ ਟੀ ਵਾਕਫ ਆ, ਤੁਹਾਨੂੰ ਘੱਟ ਕਿਰਾਏ ਦੇ ਉੱਪਰ ਤੁਹਾਨੂੰ ਅਸੀਂ ਟਿਕਟ ਦਵਾ ਦਾਂਗੇ।
ਜੀ।
ਫਿਰ ਇਹ ਅਗਲੇ ਨੂੰ ਆਟੋ 'ਚ ਬਿਠਾ ਕੇ ਲੈ ਆਉਂਦੇ ਅਤੇ ਉੱਥੋਂ ਆ ਕੇ ਬੰਦੇ ਨਾਲ ਖੋਹ ਕਰਕੇ ਉਹਨੂੰ ਛੱਡ ਜਾਂਦੇ।
ਤੇ ਅੱਜ ਫਿਰ ਸਰ ਇਹਨਾਂ ਨੂੰ ਟਰੈਪ ਲਗਾ ਕੇ ਪਕੜਿਆ?
ਹਾਂਜੀ ਹਾਂਜੀ, ਇਹਦੀ ਕੰਪਲੇਂਟ ਆਈ ਸੀ, ਫਿਰ ਉਸ ਤੋਂ ਬਾਅਦ ਅਸੀਂ ਐਫ ਆਈ ਰਜਿਸਟਰ ਕਰਕੇ ਇਹਨਾਂ ਨੂੰ ਅਰੈਸਟ ਕੀਤਾ।
ਠੀਕ ਹੈ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।